ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਅਖਬਾਰ ਦੇ ਲਾਭ ਅਤੇ ਹਾਨੀਆ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜਾਣ ਪਛਾਣ। ਅਖਬਾਰਾਂ ਸਾਡੇ ਰੋਜ਼ਾਨਾ ਦੇ ਜੀਵਨ ਵਿੱਚ ਦਾ ਇੱਕ ਮਹੱਤਵਪੂਰਨ ਅੰਗ ਹਨ। ਸਵੇਰੇ ਉੱਠਦਿਆਂ ਤਾਜ਼ੀਆਂ ਅਤੇ ਮਨੋਰੰਜਕ ਖਬਰਾਂ ਨਾਲ ਭਰੀ ਹੋਈ ਅਖਬਾਰ ਜਦੋਂ ਘਰ ਆ ਜਾਂਦੀ ਹੈ ਤਾਂ ਲੋਕ ਸਭ ਕੁਝ ਭੁੱਲ ਕੇ ਇਸ ਨੂੰ ਫੜ ਲੈਂਦੇ ਹਨ। ਜਦੋਂ ਤੱਕ ਉਹ ਮੋਟੀਆਂ-ਮੋਟੀਆਂ ਖਬਰਾਂ ਪੜ੍ਹ ਨਹੀਂ ਲੈਂਦੇ ਤਾਂ ਇਸ ਨੂੰ ਨਹੀਂ ਛੱਡਦੇ। ਅਖਬਾਰਾਂ ਦੀਆਂ ਕਿਸਮਾਂ। ਅਖਬਾਰਾਂ ਦੀਆਂ ਕਈ ਕਿਸਮਾਂ ਹੁੰਦੀਆਂ ਹਨ, ਜਿਵੇਂ ਕਿ ਰੋਜ਼ਾਨਾ ਅਖਬਾਰ, ਸਪਤਾਹਕ ਅਖਬਾਰ, ਪੰਦਰਾਂ ਰੋਜ਼ਾ ਅਖਬਾਰ, ਮਾਸਕ ਅਖਬਾਰ, ਤ੍ਰੈ ਮਾਸਕ ਅਖਬਾਰ ਆਦਿ। ਇਹਨਾਂ ਵਿੱਚੋਂ ਰੋਜ਼ਾਨਾ ਅਖਬਾਰ ਬਹੁਤ ਹੀ ਹਰਮਨ ਪਿਆਰੀਆਂ ਅਤੇ ਖੂਬ ਪੜ੍ਹੀਆਂ ਹੋਈਆਂ ਜਾਂਦੀਆਂ ਹਨ। ਅਖਬਾਰਾਂ ਦੇ ਲਾਭ। ਤਾਜ਼ੀਆਂ ਖਬਰਾਂ ਦਾ ਮਿਲਣਾ। ਅਖਬਾਰਾਂ ਰਾਹੀਂ ਸਾਨੂੰ ਤਾਜ਼ੀਆਂ ਖਬਰਾਂ ਪੜ੍ਹਨ ਨੂੰ ਮਿਲਦੀਆਂ ਹਨ। ਅਸੀਂ ਘਰ ਬੈਠੇ ਹੀ ਦੇਸ਼ ਵਿਦੇਸ਼ ਵਿੱਚ ਕੀ ਵਾਪਰਿਆ ਹੈ, ਜਾਣ ਲੈਂਦੇ ਹਾਂ। ਆਮ ਜਾਣਕਾਰੀ ਦਾ ਸਾਧਨ। ਅਖਬਾਰਾਂ ਤੋਂ ਵਿਦਿਆਰਥੀ, ਕਿਸਾਨ, ਕਾਰਖਾਨੇਦਾਰ, ਸਿਆਸੀ ਲੋਕ ਪੂਰਾ ਲਾਭ ਉਠਾਉਂਦੇ ਹਨ। ਇਹ ਸਾਡੇ ਗਿਆਨ ਭੰਡਾਰ ਵਿੱਚ ਵਾਧਾ ਕਰਦੀਆਂ ਹਨ ਅਤੇ ਸਾਨੂੰ ਜਾਗਰੂਕ ਰੱਖਦੀਆਂ ਹਨ। ਨੌਜਵਾਨ ਲਈ ਲਾਭਦਾਇਕ। ਅਖਬਾਰ ਬੇਰੁਜ਼ਗਾਰ ਨੌਜਵਾਨਾਂ ਨੂੰ ਸਭ ਤੋਂ ਬਹੁਤ ਹੀ ਲਾਭ ਪਹੁੰਚਾਉਂਦੀਆਂ ਹਨ। ਇਹਨਾਂ ਰਾਹੀਂ ਉਹਨਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ ਕਿ ਕਿਸ ਅਦਾਰੇ ਵਿੱਚ ਕਿਹੜੀ ਸੀਟ ਖਾਲੀ ਪਈ ਹੈ। ਅਖਬਾਰਾਂ ਰਾਹੀਂ ਮੁੰਡੇ ਕੁੜੀਆਂ ਲਈ ਯੋਗ ਵਰ ਵੀ ਲੱਭੇ ਜਾਂਦੇ ਹਨ। ਵਪਾਰਕ ਲਾਭ। ਅਖਬਾਰਾਂ ਰਾਹੀਂ ਵਪਾਰੀ ਲੋਕ ਆਪਣੀਆਂ ਚੀਜ਼ਾਂ ਦੀ ਮਸ਼ਹੂਰੀ ਕਰਦੇ ਹਨ। ਇਸ ਨਾਲ ਉਹਨਾਂ ਦੀਆਂ ਚੀਜ਼ਾਂ ਦੀ ਮੰਗ ਬਾਜ਼ਾਰ ਵਿੱਚ ਵੱਧਦੀ ਹੈ। ਇਸ ਤਰ੍ਹਾਂ ਉਹ ਅਖਬਾਰਾਂ ਤੋਂ ਖੂਬ ਲਾਭ ਲੈਂਦੇ ਹਨ। ਇਹਨਾਂ ਰਾਹੀਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਬਾਰੇ ਵੀ ਪਤਾ ਲੱਗਦਾ ਹੈ। ਰਾਜਨੀਤਿਕ ਆਗੂਆਂ ਦੇ ਵਿਚਾਰ। ਅਖਬਾਰਾਂ ਰਾਹੀਂ ਸਾਨੂੰ ਨੇਤਾਵਾਂ ਦੇ ਵਿਚਾਰਾਂ ਦਾ ਪਤਾ ਲੱਗਦਾ ਹੈ। ਉਹਨਾਂ ਦੇ ਵਿਚਾਰ ਪੜ੍ਹ ਕੇ ਹੀ ਅਸੀਂ ਇਹ ਫੈਸਲਾ ਕਰਨ ਦੇ ਕਾਬਿਲ ਹੋ ਜਾਂਦੇ ਹਾਂ ਕਿ ਕਿਹੜੀ ਪਾਰਟੀ ਦਾ ਨੇਤਾ ਦੇਸ਼ ਲਈ ਲਾਭਦਾਇਕ ਸਿੱਧ ਹੋ ਸਕਦਾ ਹੈ। ਰੱਦੀ ਵੇਚਣਾ। ਅਖਬਾਰ ਮਨੋਰੰਜਨ ਅਤੇ ਗਿਆਨ ਪ੍ਰਾਪਤੀ ਦਾ ਇੱਕ ਬਹੁਤ ਹੀ ਵੱਡਾ ਅਤੇ ਸਸਤਾ ਸਾਧਨ ਹਨ। ਇਸ 'ਤੇ ਖਰਚ ਕੀਤੇ ਪੈਸੇ ਬੇਕਾਰ ਨਹੀਂ ਜਾਂਦੇ। ਇਸ 'ਤੇ ਖਰਚੇ ਹੋਏ ਪੈਸਿਆਂ ਦਾ ਲਗਭਗ ਦਸਵਾਂ ਹਿੱਸਾ ਰੱਦੀ ਵੇਚ ਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਅਖਬਾਰਾਂ ਦੀਆਂ ਹਾਨੀਆਂ। ਭੜਕਾਊ ਵਿਚਾਰ। ਅਖਬਾਰਾਂ ਦੇ ਸੰਪਾਦਕ ਆਪਣੇ ਨਿੱਜੀ ਲਾਭ ਲਈ ਅਖਬਾਰਾਂ ਨੂੰ ਸੰਪਾਦਕ ਆਪਣੇ ਨਿੱਜੀ ਲਾਭ ਲਈ ਖਬਰਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਹਨ ਅਤੇ ਅਖਬਾਰਾਂ ਦਾ ਗਲਤ ਪ੍ਰਾਪੇਗੰਡਾ ਕਈ ਵਾਰ ਵੱਡੀਆਂ ਵੱਡੀਆਂ ਸਮੱਸਿਆਵਾਂ ਨੂੰ ਵੀ ਜਨਮ ਦੇ ਦਿੰਦਾ ਹੈ। ਅਸ਼ਲੀਲ ਚਿੱਤਰ ਅਤੇ ਕਹਾਣੀਆਂ। ਕਈ ਵਾਰ ਅਖਬਾਰ ਦੇ ਸੰਪਾਦਕ ਆਪਣੇ ਨਿੱਜੀ ਲਾਭ ਦੀ ਖਾਤਰ ਨੌਜਾਨ ਨੌਜਵਾਨ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਅਸ਼ਲੀਲ ਕਿਸਮ ਦੇ ਖੇਤਰ ਚਿੱਤਰ ਅਤੇ ਕਹਾਣੀਆਂ ਛਾਪਦੇ ਹਨ ਅਤੇ ਇਸ ਦਾ ਨੌਜਵਾਨ ਪੀੜ੍ਹੀ 'ਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ। ਅਖਬਾਰਾਂ ਤੋਂ ਲਾਭ ਉਠਾਓ। ਹਰ ਇੱਕ ਚੀਜ਼ ਦੇ ਲਾਭ ਵੀ ਹੁੰਦੇ ਹਨ ਅਤੇ ਨੁਕਸਾਨ ਵੀ। ਸਾਨੂੰ ਨੁਕਸਾਨ ਵੱਲ ਨਾ ਜਾਂਦੇ ਹੋਏ ਅਖਬਾਰਾਂ ਦਾ ਲਾਭ ਉਠਾਉਣਾ ਚਾਹੀਦਾ ਹੈ। ਅਖਬਾਰਾਂ ਦੇ ਸੰਪਾਦਕਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਮਤਲਬ ਲਈ ਇਹੋ ਜਿਹੇ ਕੰਮ ਨਾ ਕਰਨ ਜੋ ਕਿ ਦੇਸ਼, ਸਮਾਜ ਅਤੇ ਲੋਕਾਂ ਲਈ ਨੁਕਸਾਨਦਾਇਕ ਸਿੱਧ ਹੋਣ। ਸਾਰ ਅੰਸ਼: ਅਖਬਾਰਾਂ ਸਾਡੇ ਜੀਵਨ ਦਾ ਅਹਿਮ ਹਿੱਸਾ ਹਨ, ਪਰ ਅਖਬਾਰਾਂ ਦੇ ਸੰਪਾਦਕਾਂ ਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ ਕਿ ਉਸ ਉਹ ਸੱਚੀਆਂ ਖਬਰਾਂ ਹੀ ਛਾਪਣ ਅਤੇ ਝੂਠ ਦੇ ਨੂੰ ਸਹਾਰਾ ਨਾ ਦੇਣ। ਫਿਰਕਾ ਪ੍ਰਸਤੀ ਫੈਲਾਉਣ ਵਾਲੀਆਂ ਖਬਰਾਂ ਨਾ ਦਿੱਤੀਆਂ ਜਾਣ ਅਤੇ ਅਖਬਾਰਾਂ ਸਮੁੱਚੀ ਲੋਕ ਭਲਾਈ ਲਈ ਹੀ ਛਾਪਣੀਆਂ ਚਾਹੀਦੀਆਂ ਹਨ। ਤਾਂ ਬੱਚਿਓ, ਇਹ ਸੀ ਅਖਬਾਰਾ ਦੇ ਲਾਭ ਅਤੇ ਹਾਨੀਆ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।